ਭੋਲੇ ਦਾ ਜਾਲ, ਜਿਸ ਵਿੱਚ ਅਕਾਲੀ ਦਲ ਦੇ ਕਈ ਮੰਤਰੀ ਫਸ ਚੁੱਕੇ ਨੇ। ਸੋ ਦੁਆਬੇ ਦੇ ਮੰਤਰੀ ਨੇ ਤੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਤੇ ਨਜ਼ਰਾਂ ਬਣੀਆਂ ਹੋਈਆਂ ਨੇ ਕਿ ਮਾਝੇ ਦਾ ਮੰਤਰੀ ਹੁਣ ਕੀ ਕਰੇਗਾ। ਸਰਵਣ ਸਿੰਘ ਫਿਲੌਰ ਨੇ ਆਪਣੇ ਕੈਬਨਿਟ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਸਰਵਣ ਸਿੰਘ ਫਿਲੌਰ ਨੇ ਇਹ ਅਸਤੀਫਾ ਆਪਣੇ ਪੁੱਤਰ ਦਮਨਵੀਰ ਸਿੰਘ ਦੇ ਨਸ਼ਾ ਤਸਕਰੀ ਵਿੱਚ ਨਾਂ ਆਉਣ ਤੋਂ ਬਾਅਦ ਨੈਤਿਕਤਾ ਦਿਖਾਉਂਦਿਆਂ ਹੋਇਆਂ ਦਿੱਤਾ ਹੈ। ਦਮਨਵੀਰ ਸਿੰਘ ਦਾ ਨਾਮ ਪੰਜ ਹਜ਼ਾਰ ਕਰੋੜ ਦੇ ਨਸ਼ਾ ਤਸਕਰੀ ਮਾਮਲੇ ਵਿੱਚ ਸ਼ਾਮਲ ਹੈ। ਦਮਨਵੀਰ ਸਿੰਘ ਦਾ ਨਾਂ ਕੌਮਾਂਤਰੀ drug ਤਸਕਰ jagdish bhola ਨੇ ਐਨਫੋਰਸਮੈਂਟ ਡਾਇਰੈਕਟੋਰੇਟ ਨੂੰ ਪੁੱਛਗਿੱਛ ਦੌਰਾਨ ਦਿੱਤਾ ਸੀ, ਜਿਸ ਤੋਂ ਬਾਅਦ ਮਾਮਲੇ ਦੀ ਜਾਂਚ ਦੇ ਲਈ ਈਡੀ ਨੇ ਦਮਨਵੀਰ ਸਿੰਘ ਨੂੰ ਸੰਮਨ ਭੇਜ ਕੇ ਅਠਾਈ ਫਰਵਰੀ ਨੂੰ ਜਲੰਧਰ ਦਫ਼ਤਰ ਤਲਬ ਕੀਤਾ, ਪਰ ਦਮਨਵੀਰ ਸਿੰਘ ਈਡੀ ਕੋਲ ਹਾਜ਼ਰ ਨਾ ਹੋਏ। ਦੱਸਿਆ ਜਾ ਰਿਹਾ ਹੈ ਕਿ ਦਮਨਵੀਰ ਸਿੰਘ ਦੁਬਈ ਚਲੇ ਗਏ ਸਨ। ਪਿਤਾ ਸਰਵਣ ਸਿੰਘ ਫਿਲੌਰ ਨੇ ਦੁਬਈ ਜਾਣ ਦੀ ਖਬਰ ਤੇ ਬਿਆਨ ਦਿੰਦਿਆਂ ਹੋਇਆਂ ਕਿਹਾ ਕਿ ਦਮਨਵੀਰ ਨੇ ਈਡੀ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਸਗੋਂ ਦਮਨਵੀਰ ਦਾ ਪਹਿਲਾਂ ਹੀ ਦੁਬਈ ਦੌਰਾ ਨਿਸ਼ਚਿਤ ਸੀ। ਫਰਵਰੀ ਦੇ ਵਿੱਚ ਦੁਬਈ ਜਾਣ ਤੋਂ ਬਾਅਦ ਦਮਨਵੀਰ ਸਿੰਘ ਮਾਰਚ ਦੇ ਵਿੱਚ ਵਾਪਸ ਆ ਗਏ। ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਆਖਰ ਦਮਨਵੀਰ ਸਿੰਘ ਕਿਉਂ ਲੁਕ ਰਹੇ ਨੇ ਅਤੇ ਕੀ ਕਾਰਨ ਹੈ ਕਿ ਦਮਨਵੀਰ ਸਿੰਘ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਕੋਲ ਪੇਸ਼ ਨਹੀਂ ਹੋਏ। ਸੋ ਵੱਡਾ ਸਵਾਲ ਹੈ ਕਿਉਂ ਦਮਨਵੀਰ ਸਿੰਘ ਫਿਲੌਰ, ਸਰਵਣ ਸਿੰਘ ਫਿਲੌਰ ਦੇ ਬੇਟੇ ਅਜੇ ਤੱਕ ਈਡੀ ਦੇ ਸਾਹਮਣੇ ਪੇਸ਼ ਨਹੀਂ ਹੋਏ ਨੇ। ਫਰਵਰੀ ਦੇ ਸਮਨ ਜਾਰੀ ਹੋਏ ਨੇ, ਪਰ ਉਸ ਦੇ ਬਾਵਜੂਦ ਅਜੇ ਤੱਕ ਪੇਸ਼ ਨਹੀਂ ਹੋਏ ਨੇ। ਬਿਮਾਰੀ ਦਾ ਹਵਾਲਾ ਦਿੰਦਾ ਹੋਇਆ ਹਮੇਸ਼ਾ ਹੀ ਟਾਲਦੇ ਆਏ ਨੇ ਪੇਸ਼ੀ ਨੂੰ।